ਤੇ ਕਿਸਾਨ ਕਹਿੰਦੇ ਕਿ ਅਸੀਂ ਰਾਹ ਰੋਕਾਂਗੇ ਜੀ। ਕਹਿੰਦੇ ਰਾਹ ਰੋਕਣ ਦਾ ਮਤਲਬ ਅਸੀਂ ਸਵਾਲ ਕਰਾਂਗੇ। ਉਧਰ ਜਗਰਾਉਂ ਰੈਲੀ ਦੇ ਵਿੱਚ ਵੀ ਇਹੀ ਸਵਾਲ ਉੱਠ ਰਹੇ ਸੀ ਤੇ ਉਹ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ, ਜਿਹੜਾ ਆਪਣੇ ਨੂੰ ਗੈਰ ਰਾਜਨੀਤਿਕ ਦੱਸਦਾ ਹੈ, ਜਿਨ੍ਹਾਂ ਨੇ ਰੇਲਵੇ ਟਰੈਕ ਤੋਂ ਧਰਨਾ ਚੱਕ ਲਿਆ, ਪਰ ਸ਼ੰਭੂ ਬਾਰਡਰ ਤੇ ਧਰਨਾ ਬਰਕਰਾਰ ਹੈ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਵੀ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ, ਜਮਹੂਰੀਅਤ ਦੇ ਤਰੀਕੇ ਨਾਲ ਸਵਾਲ ਕਰਨ ਲਈ ਨਰਿੰਦਰ ਮੋਦੀ ਕੋਲ ਜਾਵਾਂਗੇ, ਜਦੋਂ ਕਿ ਕਹਿੰਦੇ ਪੁਲਿਸ ਮਨਾਉਣ ਮਨਾਉਣ ਚ ਲੱਗੀ ਆ, ਪਰ ਜਥੇਬੰਦੀਆਂ ਮੰਨ ਨਹੀਂ ਰਹੀਆਂ। ਪਰ ਇਹ ਇਹ ਸਭ ਦੇ ਦਰਮਿਆਨ ਰੇਲਵੇ ਟਰੈਕ ਬਿਨਾਂ ਉਸ ਫੈਸਲੇ ਤੋਂ ਖਾਲੀ ਕਰਨ ਤੇ ਵੀ ਕੁਝ ਤਰ੍ਹਾਂ ਸਵਾਲ ਖੜੇ ਕਰ ਰਹੇ। ਰੇਲਵੇ ਟਰੈਕ ਤੇ ਬਕਾਇਦਾ ਤੌਰ ਤੇ ਧਰਨਾ ਚੱਲ ਰਿਹਾ ਸੀਗਾ ਪਿਛਲੇ ਤੇਤੀ ਕੁ ਦਿਨਾਂ ਤੋਂ। ਤੇਤੀ ਦਿਨਾਂ ਬਾਅਦ ਧਰਨਾ ਚੁੱਕਿਆ। ਕਹਿੰਦੇ ਜੀ ਪਚਵੰਜਾ ਸੌ ਟ੍ਰੇਨਾਂ ਪ੍ਰਭਾਵਿਤ ਹੋਈਆਂ, ਇੱਕ ਸੌ ਤਰੇਹਠ ਕਰੋੜ ਦਾ ਘਾਟਾ ਪਿਆ ਤੇ ਪਰ ਕਿਸਾਨੀ ਮਸਲਾ ਤਾਂ ਵੀ ਹੱਲ ਨਹੀਂ ਹੋਇਆ। ਖਾਸ ਕਰਕੇ ਸ਼ੰਭੂ ਬਾਰਡਰ ਤੇ ਜਿਹੜਾ ਧਰਨਾ ਚੱਲ ਰਿਹਾ, ਉਹ ਤਾਂ ਐਮਐਸਪੀ ਨੂੰ ਲੈ ਕੇ, ਕਰਜ਼ਾ ਮਾਫੀ ਨੂੰ ਲੈ ਕੇ ਹੈ, ਦਿੱਲੀ ਦਿੱਲੀ ਚ ਕੇਂਦਰ ਵੱਲੋਂ ਕੀਤੇ ਗਏ ਵਾਅਦਿਆਂ ਨੂੰ ਲੈ ਕੇ ਆ। ਪਰ ਜਿਹੜਾ ਰੇਲਵੇ ਟਰੈਕ ਤੇ ਤੇਤੀ ਦਿਨਾਂ ਧਰਨਾ ਚੱਲਿਆ, ਉਹ ਸੀਗਾ ਕਿ ਜਿਹੜਾ ਹਰਿਆਣਾ ਸਰਕਾਰ ਨੇ ਕਿਸਾਨ ਚੱਕੇ ਹੋਏ ਨੇ ਉਹਨਾਂ ਦੀ ਰਿਹਾਈ ਦੇ ਲਈ, ਜਾਂ ਜਿਹੜੇ ਗੋਲੀਆਂ ਵਰ੍ਹਾਈਆਂ ਉਹ ਸਾਰੇ ਪਹਿਲੂ ਦੇ ਲਈ, ਉਹ ਸਾਰਾ ਧਰਨਾ ਉਸ ਰੋਸ ਦੇ ਵਜੋਂ ਸੀ। ਪਰ ਉੱਥੇ ਤਾਂ ਕੋਈ ਉਹਨਾਂ ਨੇ ਡਿੰਗ ਪੁੱਟੀ ਨਹੀਂ, ਨਾ ਕੋਈ ਗੱਲ ਮੰਨੀ। ਸੋ ਤੇਤੀ ਦਿਨਾਂ ਬਾਅਦ ਇਹ ਕਹਿ ਕੇ ਕਿ ਹੁਣ ਅਸੀਂ ਜੀ ਇੱਧਰ ਸ਼ੰਭੂ ਬਾਰਡਰ ਵਾਲਾ ਧਰਨਾ ਕਾਇਮ ਰੱਖਾਂਗੇ ਤੇ ਪੰਜਾਬ ਦੇ ਵਿੱਚ ਮੋਦੀ ਔਰ ਭਾਜਪਾ ਲੀਡਰ ਆਉਣਗੇ, ਉਹਨਾਂ ਨੂੰ ਘੇਰਾਂਗੇ, ਇਸ ਲਈ ਅਸੀਂ ਧਰਨਾ ਚੁੱਕਦੇ ਹਾਂ। ਬੇਸ਼ੱਕ ਇਹਦੇ ਪਿੱਛੇ ਇਹ ਵੀ ਹਵਾਲੇ ਸਾਹਮਣੇ ਆ ਰਹੇ ਨੇ ਕਿ ਇਹਦੇ ਪਿੱਛੇ ਇੱਕ ਇਹ ਵੀ ਸੀਗਾ ਕਿ ਪੰਜਾਬ ਦੇ ਵਿੱਚ ਆਵਾਮ ਨਾਰਾਜ਼ ਹੋ ਰਿਹਾ ਸੀ। ਪੰਜਾਬ ਦੇ ਆਮ ਵਰਗ, ਖਾਸ ਕਰਕੇ ਵਪਾਰੀ ਭਾਈਚਾਰਾ ਹੈ, ਉਹ ਸਾਰੀ ਬੈਲਟ ਜਲੰਧਰ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ ਤੱਕ, ਕਹਿੰਦੇ ਵਪਾਰੀ ਵਰਗ ਜਿਨ੍ਹਾਂ ਦਾ ਕਾਰੋਬਾਰ ਦਿੱਲੀ ਤੱਕ ਨਾਲ ਸੰਬੰਧ ਰੱਖਦਾ ਹੈ, ਮਾਲ ਆਉਣ ਜਾਣ ਸਾਰਾ ਕੁਝ, ਕਹਿੰਦੇ ਉਹ ਪ੍ਰਭਾਵਿਤ ਹੋਣ ਕਰਕੇ ਉਹ ਨਾਰਾਜ਼ ਸੀ ਵਰਗ, ਇਸ ਨੂੰ ਧਿਆਨ 'ਚ ਰੱਖ ਕੇ ਚੁੱਕਿਆ ਗਿਆ। ਦੂਸਰੇ ਕਹਿੰਦੇ ਜੀ ਇਹ ਵੀ ਹੈ ਕਿ ਹੁਣ ਸੌ ਦਿਨ ਪੂਰੇ ਹੋਣੇ ਆ ਆਉਂਦੇ ਕੱਲ੍ਹ ਨੂੰ ਏ, ਸੋ ਭਲਕੇ ਨੂੰ ਸ਼ੰਭੂ ਬਾਰਡਰ ਤੇ ਚੱਲ ਰਹੇ ਧਰਨੇ ਦੇ ਸੌ ਦਿਨ ਪੂਰੇ ਹੋਣੇ ਆ, ਇਸ ਲਈ ਉੱਥੇ ਇੱਕ ਥਾਂ ਦੇ ਉੱਤੇ ਆਪਣਾ ਵੱਡੀ ਤਾਕਤ, ਵੱਡਾ ਇਕੱਠ ਦਿਖਾਇਆ ਜਾ ਸਕੇ, ਇਸ ਲਈ ਕਹਿੰਦੇ ਜੀ ਕਿ ਇਹ ਧਰਨਾ ਚੁੱਕਿਆ। ਇਹ ਸਭ ਦੇ ਦਰਮਿਆਨ ਇਹ ਵੀ ਚਰਚਾ ਕਿ ਜੀ ਨਰਿੰਦਰ ਮੋਦੀ ਹੋਰਾਂ ਨੇ ਆਉਣਾ ਤੇ ਭਾਜਪਾ ਨੂੰ ਪੰਜਾਬ 'ਚ ਲੱਗਦਾ ਕਿ ਸਾਨੂੰ ਵਪਾਰੀ ਵੋਟੇ ਪੈਣੀ ਹੈ, ਤੇ ਇਸ ਲਈ ਉਹਨਾਂ ਦੇ ਲਈ ਰਾਹ ਖੁਲਵਾਇਆ ਗਿਆ। ਕਹਿੰਦੇ ਕੀ ਇਹ ਕੋਈ ਗੰਢ ਤੁਪਕ ਵੀ ਹੋ ਸਕਦੀ ਹੈ? ਇਹਦੀ ਚਰਚਾ ਵੀ ਹੈ ਕਿ ਵਪਾਰੀਆਂ ਨੂੰ ਆ ਕੇ ਸੁਨੇਹਾ ਦੇਣ ਦੀ ਭਾਜਪਾ ਦੀ ਕੋਸ਼ਿਸ਼ ਕਿ ਲਓ ਮੋਦੀ ਨੇ ਆਉਣ ਤੋਂ ਪਹਿਲਾਂ ਹੀ ਤੁਹਾਡੇ ਲਈ ਰਾਹ ਖੁਲਾਤਾ, ਰੇਲਵੇ ਰੇਲਵੇ ਟਰੈਕ ਸਾਫ਼ ਕਰਾਤਾ। ਪਰ ਕਿਸਾਨ ਕਹਿੰਦੇ ਰੇਲਵੇ ਟਰੈਕ ਛੱਡਿਆ, ਕਿਸਾਨ ਸੰਗਠਨ ਕਹਿੰਦੇ ਰੇਲਵੇ ਟਰੈਕ ਛੱਡਿਆ, ਭਾਜਪਾਈ ਲੀਡਰਾਂ ਦਾ ਰਾਹ ਨਹੀਂ ਛੱਡਿਆ, ਭਾਜਪਾਈ ਉਮੀਦ ਉਮੀਦਵਾਰਾਂ ਦਾ ਰਾਹ ਨਹੀਂ ਛੱਡਿਆ, ਕਹਿੰਦੇ ਉਹ ਅਸੀਂ ਘੇਰਾਂਗੇ।
ਇੱਕ ਪਾਸੇ ਇਹ ਚਰਚਾ ਵੀ ਤੁਰ ਪਈ ਹੈ ਕਿ ਨਰਿੰਦਰ ਮੋਦੀ ਜਿੱਥੇ ਵਪਾਰੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਤੁਹਾਡੇ ਲਈ ਮੈਂ ਰਾਹ ਖੁਲ੍ਹਾਇਆ, ਦੂਜੇ ਪਾਸੇ ਕਹਿੰਦੇ ਕਿ ਕਿਸਾਨਾਂ ਲਈ ਵੀ ਕੁਝ ਐਲਾਨ ਕਰਕੇ ਆ ਸਕਦੇ ਨੇ। ਕਹਿੰਦੇ ਜੀ ਇਸ ਲਈ ਵੀ ਰਾਹ ਖੁੱਲ੍ਹਣ ਦੇ ਕਾਰਨ ਇਹ ਵੀ ਨੇ ਕਿ ਇਹਨਾਂ ਨੂੰ ਇਹੋ ਜਿਹਾ ਕੋਈ ਸੁਨੇਹਾ ਦਿੱਤਾ ਕਿ ਤੁਹਾਡੀ ਮੰਗ ਅਚਾਨਕ, ਜਿਵੇਂ ਤਿੰਨ ਖੇਤੀ ਕਾਨੂੰਨਾਂ ਨੂੰ ਕਹਿੰਦੇ ਸੀ ਕਿ ਜੀ ਅਚਾਨਕ ਸਵੇਰ ਨੂੰ ਉੱਠ ਕੇ ਮੋਦੀ ਨੇ ਕਹਿਤਾ, ਭਾਈ ਅਚਾਨਕ ਨਹੀਂ ਸੀ, ਉਹ ਸਾਲ ਭਰ ਚੱਲੇ ਧਰਨੇ ਸੱਤ ਸੌ ਵੱਧ ਸ਼ਹੀਦ ਕਿਸਾਨਾਂ ਦੇ ਉਸ ਸੰਘਰਸ਼ ਦਾ ਨਤੀਜਾ ਸੀ ਕਿ ਉਸ ਨੂੰ ਕਾਨੂੰਨ ਵਾਪਸ ਲੈਣੇ ਪਏ। ਪਰ ਹੁਣ ਵੀ ਇਹ ਚਰਚਾ ਰਾਜਨੀਤਿਕ ਸਫਾ ਦੇ ਵਿੱਚ ਜਾਂ ਮੀਡੀਆ ਤੇ ਗਲਿਆਰਿਆਂ 'ਚ ਤੁਰੀ ਹੈ ਇੱਕ ਵਾਰ ਕਿ ਨਰਿੰਦਰ ਮੋਦੀ ਹੋਰਾਂ ਦਾ ਇਹ ਸੁਨੇਹਾ ਆਪਣੇ ਇਸ ਲਈ ਰੇਲਵੇ ਟਰੈਕ ਖਾਲੀ ਹੋਇਆ ਜੀ ਕਿ ਉਹਦੇ ਵਿੱਚ ਇਹ ਵੀ ਹੈ ਕਿ ਤੁਹਾਡੇ ਲਈ ਕੁਝ ਐਲਾਨ ਕਰਨ ਜਾ ਰਹੇ ਹਾਂ ਅਸੀਂ, ਜਾਂ ਕੁਝ ਅਜਿਹੀ ਮਿੱਠੀ ਗੋਲੀ ਕਿ ਹੈਂ ਸਰਕਾਰ ਸਾਡੀ ਬਣੇ ਜਾਣੀ ਹੈ ਤੇ ਅਸੀਂ ਤੁਹਾਡੇ ਲਈ ਆਹ ਕਰ ਦਿਆਂਗੇ। ਕੀ ਇਹ ਵੀ ਕੋਈ ਪਹਿਲੂ ਹੈ? ਚਲੋ ਜੇਕਰ ਕੁਝ ਇਹ ਲੁਕਵਾਂ ਏਜੰਡਾ ਵੀ ਹੋਇਆ, ਪਰ ਉਹਦੇ ਵਿੱਚ ਜੇਕਰ ਕਿਸਾਨਾਂ ਲਈ ਕੋਈ ਸਹੀ ਗੱਲ ਸਾਹਮਣੇ ਆਉਂਦੀ ਆ ਫਿਰ ਉਹ ਵਾਚਣ ਵਾਲੀ ਗੱਲ ਹੋ ਸਕਦੀ ਹੈ। ਪਰ ਜਨਾਬ ਚੋਣਾਂ ਨੇ, ਨਤੀਜੇ ਲੋਕਾਂ ਦੇ ਹੱਥ ਨੇ। ਕੀ ਭਾਜਪਾ ਇਸ ਦਾਅ ਤੇ ਆ ਗਈ ਕਿ ਵਪਾਰੀਆਂ ਦੀ ਵੋਟ ਸਾਡੀ ਗਰੰਟੀ ਆ, ਸ਼ਹਿਰੀ ਵੋਟ ਸਾਡੀ ਗਰੰਟੀ ਆ, ਤੇ ਕਿਸਾਨਾਂ ਦੇ ਵਿੱਚੋਂ ਕੁਝ ਸੰਗਠਨਾਂ ਨੂੰ ਅਸੀਂ ਐ ਲੋਲੀਪੋਪ ਦੇ ਕੇ ਵੋਟਾਂ ਲੈ ਲਾਂਗੇ? ਕੀ ਸੰਗਠਨਾਂ ਨੂੰ ਭਾਜਪਾ ਆਪਣੇ ਨਾਲ ਗੁਪਤ ਤਰੀਕੇ ਨਾਲ ਰਲਾਉਣ ਲਈ ਕੋਈ ਐਲਾਨ ਕਰਨ ਦੇ ਗੱਲਾਂ ਕਰ ਰਹੀ ਹੈ, ਜਾਂ ਦਾਅਵੇ ਵਾਅਦੇ ਕੀਤੇ ਜਾ ਰਹੇ ਨੇ, ਜਾਂ ਇਹ ਸਿਰਫ ਹਵਾ 'ਚ ਗੱਲਾਂ ਨੇ? ਜੋ ਵੀ ਹੋਵੇ, ਨਰਿੰਦਰ ਮੋਦੀ ਹੋਰੀ ਜਿਵੇਂ ਪਹਿਲਾਂ ਸਪਸ਼ਟ ਹੋ ਗਿਆ ਕਿ ਤਿੰਨ ਰੈਲੀਆਂ ਤਾਂ ਕਰਨ ਆ ਹੀ ਰਹੇ ਨੇ, ਸੋ ਉਸ ਹਵਾਲੇ ਨਾਲ ਉਹਨਾਂ ਦੀ ਪੰਜਾਬ ਫੇਰੀ ਆ ਤੇ ਉਸ ਤੋਂ ਬਾਅਦ ਫਿਰ ਬਾਕੀ ਲੀਡਰਸ਼ਿਪ ਨੇ ਵੀ ਆਉਣਾ। ਪਰ ਇਹ ਚਰਚਾ ਕਿੰਨੀ ਕੁ ਸਹੀ ਆ, ਕਿੰਨੀ ਕੁ ਨਹੀਂ, ਕਿਉਂਕਿ ਚੋਣ ਮੈਨੀਫੈਸਟੋ ਦੇ ਵਿੱਚ ਜਾਂ ਭਾਜਪਾ ਦੀ ਤਕਰੀਰ ਦੇ ਵਿੱਚ ਕਿਤੇ ਕਿਸਾਨ, ਮਜ਼ਦੂਰ, ਆਮ ਵਰਗ ਦਾ ਜ਼ਿਕਰ ਨਹੀਂ। ਮੋਦੀ ਦੀਆਂ ਗਰੰਟੀਆਂ ਤੇ ਹਿੰਦੂ ਮੁਸਲਮਾਨ, ਬਸ ਇਹੀ ਕੁਛ ਹੈ। ਸੋ ਇਸ ਪਹਿਲੂ ਦੇ ਉੱਤੇ ਵੀ ਚਰਚਾ ਕਾਫੀ।